ਇਹ ਜੀ ਇੱਕ ਮੈਟਰੀਮੋਨੀਅਲ ਡਿਸਪਿਊਟ ਸੀਗਾ ਜੀ, ਮਨਜੀਤ ਸਿੰਘ ਤੇ ਸੋ- ਸੋਨੀਆ ਕੌਰ ਜਿਹੜੀ ਲੜਕੀ ਹੈ, ਉਹ ਦੋਨਾਂ ਪਰਿਵਾਰਾਂ ਦਾ ਡਿਸਪਿਊਟ ਚੱਲਦਾ ਸੀ ਆਪਸ ਦੇ ਵਿੱਚ, ਤੇ ਉਸ ਨੂੰ ਲੈ ਕੇ ਕੱਲ ਰਾਤ ਲੜਾਈ ਹੋਈ ਹੈ, ਚਾਰ ਬੰਦੇ ਜ਼ਖਮੀ ਹੋਏ ਆ। ਉਹਨਾਂ ਦਾ ਬਿਆਨ ਲਿਖ ਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਸਰ, ਇਹ ਲੜਾਈ ਕਿਸ ਕਿਸਮ ਦੀ ਆਪ ਪਹਿਲੇ ਤੋਂ ਹੀ ਚੱਲ ਰਹੀ ਸੀ ਇਹਨਾਂ ਦੇ ਜਾਂ ਹੁਣ ਰਾਤ ਹੋਈ ਹੈ ਕੋਈ ਗੱਲ?
ਨਹੀਂ, ਜੋ ਮਨਜੀਤ ਸਿੰਘ ਹੈ ਜੀ ਉਹ ਲੜਕਾ ਤੇ ਜਿਹੜੀ ਸੋਨੀਆ ਕੌ- ਕੌਰ ਹੈ ਲੜਕੀ ਹੈ, ਪੰਜ ਛੇ ਸਾਲ ਵਿਆਹ ਨੂੰ ਹੋ ਚੁੱਕੇ ਹੈ, ਇੱਕ ਬੇਟੀ ਵੀ ਇਹਨਾਂ ਦੇ। ਉਹ ਜਿਹੜੀ ਸੋਨੀਆ ਕੌ- ਕੌਰ ਆ ਅਬਚਲ ਨਗਰ ਰਹਿੰਦੀ ਹੈ ਤੇ ਕੁਝ ਦਿਨ ਪਹਿਲਾਂ ਕੁਝ ਮਾੜਾ ਮੋਟਾ ਮਨਮੁਟਾਵ ਹੋਣ ਕਰਕੇ ਚਲੀ ਗਈ ਸੀ ਘਰ ਦੇ ਵਿੱਚੋਂ, ਤੇ ਅੱਜ ਉਹਦੇ ਪਰਿਵਾਰਕ ਵਾਸੀਆਂ ਨੇ, ਪਰਿਵਾਰਕ ਵਾਲਿਆਂ ਨੇ ਆ ਕੇ ਲੜਾਈ ਝਗੜਾ ਕੀਤਾ। ਉਸ ਸੰਬੰਧੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਸਰ, ਇਸ ਤਰ੍ਹਾਂ ਇਹ ਕਿਸੇ ਦੇ ਘਰੇ ਕਿਰਪਾਨਾਂ ਲੈ ਕੇ ਵਾਰ ਕਰਨਾ ਤੇ ਤੇ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ ਗਲਤ ਹੈ, ਲੋਕਾਂ ਦੇ ਵਿੱਚ ਸਹਿਣ ਸ਼ਕਤੀ ਦੀ ਕਮੀ ਹੈ ਜੀ, ਜੋ ਦੇਖਣ 'ਚ ਨਜ਼ਰ ਆ ਰਿਹਾ ਜੀ। ਉਹ ਆਪਸ ਵਿੱਚ ਰਿਸ਼ਤੇਦਾਰ ਨੇ, ਪਰ ਫਿਰ ਵੀ ਜਿਹੜੀ ਇਸ ਪੁਲਿਸ ਵੱਲੋਂ ਬਣਦੀ ਕਾਰਵਾਈ ਕਰਾਂਗੇ।
ਸਖਤ ਕਾਰਵਾਈ ਕੀਤੀ ਜਾਏਗੀ ਉਹਨਾਂ ਉੱਪਰ?
ਬਿਲਕੁਲ ਜੀ ਬਿਲਕੁਲ, ਸਖਤ ਸਖਤ ਕਾਰਵਾਈ ਕੀਤੀ ਜਾਵੇਗੀ। ਬਦਮਾਸ਼ੀ ਕਰਨ ਦਾ ਕਿਸੇ ਨੂੰ ਵੀ ਹੱਕ ਨਹੀਂ ਦਿੱਤਾ ਜਾਵੇਗਾ। ਇਹ ਜੀ ਇੱਕ ਮੈਟਰੀਮੋਨੀਅਲ ਡਿਸਪਿਊਟ ਸੀਗਾ ਜੀ, ਮਨਜੀਤ ਸਿੰਘ ਤੇ ਸੋ- ਸੋਨੀਆ ਕੌਰ ਜਿਹੜੀ ਲੜਕੀ ਹੈ, ਉਹ ਦੋਨਾਂ ਪਰਿਵਾਰਾਂ ਦਾ ਡਿਸਪਿਊਟ ਚੱਲਦਾ ਸੀ ਆਪਸ ਦੇ ਵਿੱਚ, ਤੇ ਉਸ ਨੂੰ ਲੈ ਕੇ ਕੱਲ ਰਾਤ ਲੜਾਈ ਹੋਈ ਹੈ, ਚਾਰ ਬੰਦੇ ਜ਼ਖਮੀ ਹੋਏ ਆ। ਉਹਨਾਂ ਦਾ ਬਿਆਨ ਲਿਖ ਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਸਰ, ਇਹ ਲੜਾਈ ਕਿਸ ਕਿਸਮ ਦੀ ਆਪ ਪਹਿਲੇ ਤੋਂ ਹੀ ਚੱਲ ਰਹੀ ਸੀ ਇਹਨਾਂ ਦੇ ਜਾਂ ਹੁਣ ਰਾਤ ਹੋਈ ਹੈ ਕੋਈ ਗੱਲ?
ਨਹੀਂ, ਜੋ ਮਨਜੀਤ ਸਿੰਘ ਹੈ ਜੀ ਉਹ ਲੜਕਾ ਤੇ ਜਿਹੜੀ ਸੋਨੀਆ ਕੌ- ਕੌਰ ਹੈ ਲੜਕੀ ਹੈ, ਪੰਜ ਛੇ ਸਾਲ ਵਿਆਹ ਨੂੰ ਹੋ ਚੁੱਕੇ ਹੈ, ਇੱਕ ਬੇਟੀ ਵੀ ਇਹਨਾਂ ਦੇ। ਉਹ ਜਿਹੜੀ ਸੋਨੀਆ ਕੌ- ਕੌਰ ਆ ਅਬਚਲ ਨਗਰ ਰਹਿੰਦੀ ਹੈ ਤੇ ਕੁਝ ਦਿਨ ਪਹਿਲਾਂ ਕੁਝ ਮਾੜਾ ਮੋਟਾ ਮਨਮੁਟਾਵ ਹੋਣ ਕਰਕੇ ਚਲੀ ਗਈ ਸੀ ਘਰ ਦੇ ਵਿੱਚੋਂ, ਤੇ ਅੱਜ ਉਹਦੇ ਪਰਿਵਾਰਕ ਵਾਸੀਆਂ ਨੇ, ਪਰਿਵਾਰਕ ਵਾਲਿਆਂ ਨੇ ਆ ਕੇ ਲੜਾਈ ਝਗੜਾ ਕੀਤਾ। ਉਸ ਸੰਬੰਧੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਸਰ, ਇਸ ਤਰ੍ਹਾਂ ਇਹ ਕਿਸੇ ਦੇ ਘਰੇ ਕਿਰਪਾਨਾਂ ਲੈ ਕੇ ਵਾਰ ਕਰਨਾ ਤੇ ਤੇ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ ਗਲਤ ਹੈ, ਲੋਕਾਂ ਦੇ ਵਿੱਚ ਸਹਿਣ ਸ਼ਕਤੀ ਦੀ ਕਮੀ ਹੈ ਜੀ, ਜੋ ਦੇਖਣ 'ਚ ਨਜ਼ਰ ਆ ਰਿਹਾ ਜੀ। ਉਹ ਆਪਸ ਵਿੱਚ ਰਿਸ਼ਤੇਦਾਰ ਨੇ, ਪਰ ਫਿਰ ਵੀ ਜਿਹੜੀ ਇਸ ਪੁਲਿਸ ਵੱਲੋਂ ਬਣਦੀ ਕਾਰਵਾਈ ਕਰਾਂਗੇ।
ਸਖਤ ਕਾਰਵਾਈ ਕੀਤੀ ਜਾਏਗੀ ਉਹਨਾਂ ਉੱਪਰ?
ਬਿਲਕੁਲ ਜੀ ਬਿਲਕੁਲ, ਸਖਤ ਸਖਤ ਕਾਰਵਾਈ ਕੀਤੀ ਜਾਵੇਗੀ। ਬਦਮਾਸ਼ੀ ਕਰਨ ਦਾ ਕਿਸੇ ਨੂੰ ਵੀ ਹੱਕ ਨਹੀਂ ਦਿੱਤਾ ਜਾਵੇਗਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।